ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਐਵੇਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਇਹ ਦੋਵੇਂ, ਇੱਕ ਤਾਂ ਤਾਜੀ ਸੂਈ ਆ ਤੇ ਇੱਕ ਥੋੜੇ ਕੁ ਦਿਨ ਲੈਂਦੀ ਹੈਗੀ। ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਠੀਕ ਆ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰੀਦਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ।
ਠੀਕ ਹੈ ਜੀ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਰਹਿ ਗਿਆ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
90410 88878 ਜੀ।
ਠੀਕ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਸਾਹਮਣੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਮੂੰਹ ਤੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ ਆ, ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਨੂੰ ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਵੀਰੇ?
ਵੱਛਾ ਜੀ।
ਬੱਚਾ ਬੱਸਾ ਦਿੱਤਾ, ਬੱਸਾ ਬਹੁਤ ਵੱਡਾ ਦਿੱਤਾ ਯਾਰ, ਹਨਾ?
ਬਹੁਤ ਡਬਲ ਹੈ ਜੀ।
ਸਹੀ ਗੱਲ ਆ ਬਾਈ, ਲੈ ਫੁੱਲ ਬਰੀਡ ਸੀ, ਬੱਸੀ ਹੁੰਦੀ ਤਾਂ ਬਹੁਤ ਚੰਗੀ ਸੀ, ਹਨਾ?
ਸਹੀ ਗੱਲ ਹੈ, ਸਹੀ ਗੱਲ ਆ।
ਤੇ ਕਿੰਨਾ ਕੁ ਬਾਈ ਬੋਲਾ ਇਸ ਟਾਈਮ ਰੈਡੀ ਆ ਇਹਦੇ ਥੱਲੇ?
ਬਾਈ ਹੁਣ ਹੋਊਗਾ 13 ਲੀਟਰ, 12 ਦਾ ਕੰਡਾ ਮਰਾ ਦਾਂਗੇ ਆਪਾਂ।
ਠੀਕ ਆ, ਠੀਕ ਆ, 13 ਲੀਟਰ ਬੋਲਾ ਮਤਲਬ ਕਿ ਤਿਆਰ ਆ, 12 ਲੀਟਰ ਦਾ ਬਾਈ ਕਹਿੰਦਾ ਆਪਾਂ ਕੰਡਾ ਮਰਾ ਦਿਆਂਗੇ।
ਹਾਂ ਹਾਂ, ਕੰਡਾ ਲੈ ਹੁਣ ਭਲਾ ਆਪਣੇ ਘਰੇ।
ਠੀਕ ਆ ਬਾਈ, ਤੇ ਨਾੜਾਂ ਨੂੜਾਂ ਕਰਮ ਵਾਲੀ ਤੇ ਬਹੁਤ ਬਰੀਕੀ ਆ ਯਾਰ, ਹਨਾ ਅਡਰ ਤੇ।
ਹਾਂਜੀ ਹਾਂ, ਬਹੁਤ ਸੋਹਣੀ, ਬਾਕੀ ਠੰਡੀ ਹੈ ਜੀ, ਜਿਹੜੇ ਪਾਸੇ ਮਰਜ਼ੀ ਬਹਿ ਜਾਓ ਲਓ, ਐ ਨਹੀਂ ਕਿਸੇ ਹਿੱਲ ਜੁਲ ਕਰਨ ਵਾਲੀ ਹੈ।
ਠੀਕ ਆ, ਲੈ ਭਰਾ ਸਹੀ ਗੱਲ ਆ, ਕਮਾਲ ਆ ਹਨਾ, ਹਿੱਲ ਜੁਲ ਜਮੀ ਨਹੀਂ ਕਰਦੀ ਨਾੜਾਂ ਯਾਰ।
ਜਮਾ ਹੀ ਨਹੀਂ, ਜਮਾ ਹੀ ਨਹੀਂ, ਗੁਲਾਬੀ ਥਣਾਂ ਵਾਲੀ ਆ।
ਬਾਕੀ ਹਾਂ ਗੁਲਾਬੀ ਥਣ ਵਾਲੀਆਂ ਨਾੜਾਂ ਚੈੱਕ ਕਰ ਲਓ ਬਰੀਕੀ।
ਬਾਕੀ ਲੇਵਾ ਬਹੁਤ ਸੋਹਣਾ ਜੀ।
ਹਾਂ, ਅੱਡਰ ਵੀ ਬਹੁਤ ਕਮਾਲ ਦਾ ਕਰਮ ਵਾਲੀ ਦਾ ਤਿਆਰ ਕਰਿਆ ਵਾਗਾ।
ਬਾਕੀ ਜੇ ਧਾਰਾਂ ਮਾਰਨੀਆਂ, ਧਾਰਾਂ ਵੀ ਮਾਰ ਦਿੰਦੇ ਆਪਾਂ।
ਤੇ ਬਾਈ ਕਹਿੰਦਾ ਧਾਰਾਂ ਹੀ ਮਾਰਦਾ, ਠੰਡੀ ਸੀਲ ਕਰਮ ਵਾਲੀ ਇੰਨੀ ਆ, ਕੋਈ ਵੀਰ ਨੇ ਨਿਆਣਾ ਨਹੀਂ ਲਿਆ। ਧਾਰ ਬਹੁਤ ਕਮਾਲ ਦੀ ਆ ਯਾਰ, ਹਨਾ, ਗੰਨੇ ਵਾਂਗੂ ਵਰਦੀ ਆ।
ਬਹੁਤ ਪੋਲੀ ਆ ਜੀ,
ਸਹੀ ਗੱਲ ਆ, ਬਹੁਤ ਕਮਾਲ ਦੀ ਧਾਰ ਆ, ਕੋਈ ਵੀਰ ਨਾ ਪਾਓ ਬਾਈ।
ਠੰਡੀ ਆ ਬਈ, ਨਿਆਣਾ ਪਾਲੋ ਤੇ ਨਹੀਂ ਲੋੜ ਨਹੀਂ।
ਸਹੀ ਗੱਲ ਆ, ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡਾ ਸੀਲ ਪਸ਼ੂ ਬਹੁਤ ਘੱਟ ਮਿਲਦਾ, ਸਹੀ ਗੱਲ ਆ ਨਾ?
ਹਾਂ ਸਹੀ ਗੱਲ ਹੈ, ਸਹੀ ਗੱਲ ਆ। ਦੁੱਧ ਪਾ ਦੂਗੀ 17 ਕਿਲੋ।
ਠੀਕ ਆ, ਬਾਈ ਕਹਿੰਦਾ 17-18 ਲੀਟਰ ਦੁੱਧ ਪਾ ਦੂਗੀ। ਬਾਕੀ ਕੱਦ ਵੈਡ ਵਾਲੀ ਆ, ਕੋਈ ਛੋਟੀ ਜਿਹੀ ਨਹੀਂ।
ਹਾਂ ਪੂਰੀ ਡਬਲ ਆ, ਮੈंने ਕਹਾ
ਹਾਂ, ਪੂਰੀ ਡਬਲ ਵੈੜ ਆ। ਬਾਕੀ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਫੁੱਲ ਚੰਗਾ। ਤੇ ਭਰਾ ਬੰਦਾ ਫੇਸ ਕੁਆਲਿਟੀ ਚੈੱਕ ਕਰਾਈ ਮਾੜਾ ਜਿਹਾ ਇੱਧਰ ਨੂੰ ਮੂੰਹ ਕਰਾ ਕੇ ਦਾ। ਲੈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ, ਛੋਟਾ ਛੋਟਾ ਕਰਨਾ।
ਬਾਕੀ ਐਨ ਅਗਲਾ ਛੋਟੀ ਨਾ ਸਮਝ ਲੈ, ਪੂਰੀ ਡਬਲ ਹੀ ਆ।
ਹਾਂ ਬਾਈ, ਪੂਰੀ ਡਬਲ ਵੈੜ ਆ ਗਈ, ਕੋਈ ਛੋਟੀ ਜਿਹੀ ਨਹੀਂ। ਬਾਕੀ ਆਪਾਂ ਥਣ ਨੇੜੇ ਤੇ ਚੈੱਕ ਕਰਾਣਾ, ਮੁੱਠੀ ਵਾਲਾ ਧਾਰਾ, ਧਾਰਾਂ ਵੀਰ ਨੇ ਬਾਕੀ ਮਾਰ ਕੇ ਵੀ ਦਿਖਾਤੀਆਂ, ਬਹੁਤ ਕਮਾਲ ਦੀਆਂ।
ਚਵਾਈ ਚੂਈ ਤਾਂ ਬਹੁਤ ਸੋਹਣੀ ਲੱਗੀ ਵੀ ਆ ਬਾਈ ਯਾਰ।
ਹਾਂ, ਚਵਾਈ ਬਹੁਤ ਨਿਬੜਦੀ, ਬਹੁਤ ਛੇਤੀ ਹੋ ਵੀਰੇ।
ਹਾਂ ਕੋਈ ਬੁੜੀ ਚੋਈ ਬੰਦਾ ਚੋਈ, ਐ ਨੀ ਕੋਈ ਚੱਕਰ ਨਾ, ਇੱਧਰ ਬਹਿ ਜਾ, ਕੋਈ ਚੱਕਰ ਨਹੀਂ, ਲੱਤ ਲੂਤ ਤਾਂ ਜਮਾ ਹੀ ਨਹੀਂ ਨਾਲ।
ਲੈ ਥਣ ਚੈੱਕ ਕਰ ਲਓ, ਗੁਲਾਬੀ ਥਣਾ, ਮੁੱਠੀ ਵਾਲਾ ਥਣਾ। ਲੈ ਬਾਈ ਸਹੀ ਗੱਲ ਆ। ਲੈ ਥਣੀ ਬੜਾ ਚੰਗਾ ਕਰਮ ਵਾਲੀ ਦਾ, ਪਰਲੇ ਪਾਸੇ ਬੈਠਾ ਵੀਰ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਥਣ ਬਹੁਤ ਚੰਗਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ ਆ।
ਬਾਕੀ ਇਹਨੇ ਦੁੱਧ ਤੇ ਆਉਣਾ ਹਜੇ ਤੱਕ ਨਹੀਂ।
ਹਾਂ ਬਾਈ, ਦੁੱਧ ਤੇ ਆਉਣਾਗਾ, ਇਹ 4 ਦਿਨ ਹੀ ਹੋਇਆ ਸੂਈ ਨੂੰ, ਹਨਾ?
ਹੂੰ ਹਾਂ, ਚੌਥਾ ਦਿਨ ਆ ਜੀ।
ਲੈ ਚੈੱਕ ਕਰ ਲਓ, ਅੱਡਰ ਵੀ ਗੁਲਾਬੀ ਆ ਤੇ ਥਣ ਵੀ ਕਰਮ ਵਾਲੀ ਦਾ ਗੁਲਾਬੀ ਆ। ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹ ਦੇ ਦਾਂਗੇ 58 ਦੀ।
ਲੈ ਬਾਈ ਨੇ ਜਮਾ ਜਾਇਜ਼ ਮੁੱਲ ਕੀਤਾ, ਬਾਈ ਕਹਿੰਦਾ 58,000 ਦੀ ਬੈੜ ਦੇ ਦਿਆਂਗੇ। ਤੇ ਐਸਟੀਮੇਟ ਕਿੱਥੇ ਕੁ ਤੱਕ ਬਾਈ ਦੁੱਧ ਕਰ ਦੂਗੀ?
ਦੁੱਧ ਪਾਊਗੀ ਬਾਈ 17 ਕਿਲੋ ਆਰਾਮ ਨਾਲ ਯਾਰ।
ਠੀਕ ਆ, ਬਾਈ ਕਹਿੰਦਾ 17-18 ਲੀਟਰ ਦੁੱਧ ਪਾ ਦੂਗੀ ਕਰਮ ਵਾਲੀ। ਬਾਕੀ ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਣ ਤਾਣ ਹੋ ਜੂ ਭਰਾ।
ਹਾਂਜੀ ਹਾਂ, ਕਰ ਦਾਂਗੇ।
ਠੀਕ ਆ, ਲੈ ਦੁਬਾਰੇ ਚੈੱਕ ਕਰਾ ਨਾ, ਕੋਈ ਥਣ ਛੋਟਾ ਨਹੀਂ, ਕੋਈ ਵੱਡਾ ਨਹੀਂ, ਇੱਕੋ ਜਿਹਾ ਥਣ ਆ ਹਨਾ ਕਰਮ ਵਾਲੀ ਦੇ ਬਾਈ।
ਹਾਂ ਹਾਂ,
ਬਹੁਤ ਕਮਾਲ ਦਾ ਥਣ ਲੱਗਿਆ। ਅੱਗੇ ਬਾਈ 2 ਨੰਬਰ,
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਸੂੰਦੀ ਆ।
ਹਾਂ, ਇਹ ਗੱਭਣ ਆ ਜੀ।
ਠੀਕ ਆ, ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਇਹ ਬਸ ਤਿਆਰੀਆਂ ਜੀ, ਇਹ ਇੱਕ ਦੋ ਦਿਨ ਕੱਢਦੀ ਆ।
ਠੀਕ ਆ, ਇੱਕ ਦੋ ਦਿਨ ਕੱਢਦੀ ਹੈ ਕਿ ਮੈਂ ਕਹਿੰਦਾ ਬਲ ਢਿੱਲਾਂ ਦਾ ਕੱਢ ਕੇ ਸੂ ਵੀਰੇ ਹਨਾ।
ਹਾਂ ਹਾਂ ਬਾਈ ਯਾਰ, ਆਹ ਲੇਵਾ ਵੇਖ ਲਓ ਹੁਣ, ਆਹ ਢਿੱਲਾਂ ਪਈਆਂ ਸਾਰੀਆਂ ਕੱਢਣੀਆਂ, ਬਾਕੀ ਥਾਂ ਤੁਹਾਨੂੰ ਵਿਖਾ ਦੋ ਲਓ।
ਲੈ ਬਾਈ ਕਮਾਲ ਆ, ਸਹੀ ਗੱਲ ਆ। ਥਣ ਬਾਈ ਗੁਲਾਬੀ ਥਣਾ, ਮੁੱਠੀ ਵਾਲਾ ਥਣਾ, ਫੁੱਲ ਕਮਾਲ ਦਾ ਬਾਈ।
ਦੁੱਧ ਪਾ ਦੂਗੀ 17 18 ਬਈ, 17 ਲੀਟਰ ਚੋਇਆ ਵਾ ਤੇ ਦੁੱਧ ਆਪਾਂ ਤਾਂ 20 ਵੀ ਉਹਨਾਂ ਨੇ ਤਾਂ ਕਿਹਾ 20 ਪਾਊਗੀ, ਪਰ ਆਪਾਂ 18 ਲੀਟਰ ਮੰਨ ਕੇ ਲੈ ਕੇ ਚੱਲ 18 ਦਾ ਪਾਊਗੀ।
ਕਿੰਨਾ ਕੁ ਰਿਕਾਰਡ ਸੀ ਪਿਛਲੇ ਸੂਏ ਦਾ? ਠੀਕ ਆ, ਲੈ ਠੀਕ ਆ। ਲੈ ਬਾਈ ਨਾੜਾਂ ਚੈੱਕ ਕਰ ਲੈ, ਠੰਡੀ ਸੀ ਕਰਮ ਵਾਲੀ ਫੁੱਲ ਆ, ਬਰੀਕੀ ਚ ਨਾੜਾਂ, ਨਾੜਾਂ ਹਜੇ ਚਮਕਦੀਆਂ ਕਰਮ ਵਾਲੀ ਦੇ, ਇੱਕ ਦੋ ਦਿਨ ਲੈ ਵੀ ਸਕਦੀ ਆ ਵੀਰੇ ਹਨਾ।
ਠੰਡੀ ਆ ਬਾਕੀ ਬਈ ਯਾਰ, ਲੈ ਪੂਛ ਚੱਕ ਲਈ ਵੇਖ ਲੈ। ਸਹੀ ਗੱਲ ਆ। ਹਾਂ, ਨਹੀਂ ਕੱਢਣੇ, ਦੋ ਦਿਨ ਕੱਢ ਜੂਗੀ ਬਈ ਯਾਰ।
ਹਾਂ, ਇੱਕ ਦੋ ਦਿਨ ਹਜੇ ਕੱਢ ਜੂਗੀ।
ਠੰਡੀ ਸੀਲ ਬਹੁਤ ਆ, ਬਾਕੀ ਕ੍ਰੋਸ ਅੰਗ ਆ ਬਈ, ਫੈਂਟ ਵੀ ਚੰਗੀ ਆਊ।
ਫੈਟ ਵੀ ਚੰਗੀ ਆ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦਾ, ਦੋਨੇ ਮੌਸਮਾਂ 'ਚ ਚੱਲਣ ਵਾਲੀ ਵਹਿੜ ਆ।
ਹਾਂ, ਚੱਲਣ ਵਾਲੀ, ਸਹੀ ਗੱਲ ਆ ਜੀ,
ਹਾਂ ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਆ, ਮੁੱਠੀ ਵਾਲਾ ਥਣ ਲੱਗਿਆ
ਸਹੀ ਗੱਲ ਆ ਜੀ।
ਤੇ ਸਮੀ ਪਲੀ ਚੰਗੀ ਆ, ਕੱਦ ਵਿੱਡ ਫੁੱਲ ਆ, ਰਾਜੀ ਕਰਮ ਵਾਲੀ ਫੁੱਲ ਆ ਹਨਾ।
ਹਾਂ ਹਾਂ, ਰਾਜੀ ਰੂਜੀ ਬਹੁਤ ਹੈ ਜੀ।
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਮੇਨ ਗੱਲ ਇਹ ਆ ਬਾਈ, ਗਰਮੀ ਨਹੀਂ ਮੰਨਦੀ, ਦੋਵੇਂ ਮੌਸਮਾਂ 'ਚ ਚੱਲਣ ਵਾਲੀ ਆ, ਠੰਡ ਨਹੀਂ ਮੰਨਣੀ, ਗਰਮੀ ਵੀ ਨਹੀਂ ਮੰਨਣੀ। ਫੈਟ ਫੂਟ ਵੀ ਚੰਗੀ ਆਉਂਦੀ ਆ, ਮੱਝਾਂ ਵਰਗਾ ਦੁੱਧ ਆ, ਰੇਟ ਜਾਇਜ਼ ਹੁੰਦਾ ਹੈਗਾ ਵੀਰੇ ਹਨਾ। ਮੱਝ ਅੱਜ ਜੇ ਆਪਾਂ ਲੈਨੇ ਆ ਲੱਖ ਤੋਂ ਬਾਹਰ ਮਿਲਦੀ ਹੈਗੀ,
ਹਾਂ ਹਾਂ, ਸਹੀ ਗੱਲ, ਸਹੀ ਗੱਲ ਬਾਈ ਯਾਰ।
ਮੱਝਾਂ ਵਰਗਾ ਦੁੱਧ ਮਿਲੂ, ਕਪੈਸਿਟੀ ਮੱਝਾਂ ਵਰਗੀ ਮਿਲਦੀ ਆ।
ਹਾਂ, ਹੁਣ ਲਾਲਾ ਸਾਹਿਬ ਫੈਂਟ ਯਾਰ 5-0 ਤੋਂ ਬਾਹਰ ਹੀ ਰਹਿਣੀ ਬਾਈ ਯਾਰ।
ਹਾਂ ਬਾਈ, 5-0 ਤੋਂ ਬਾਹਰ ਹੀ ਰਹਿਣੀ ਆ।
ਹਾਂ, ਫੈਂਟ ਆ ਗਾਂ ਦੀ ਵੀ ਆਪਣੀ 5 ਤੋਂ ਬਾਹਰ ਹੀ ਹੋਊਗੀ।
ਠੀਕ ਆ, ਲੈ ਅੱਡਰ ਚੈੱਕ ਕਰ ਲਓ, ਬਲ ਢਿੱਲਾਂ ਚੈੱਕ ਕਰ ਲਓ, ਕੱਚੀ ਕੱਚੀ ਨਜ਼ਰ ਆਉਂਦੀ ਆ ਬਾਈ, ਦਿਖਾਈ ਲੈ ਬਾਈ।
ਹਾਂ, ਪਟਨਾ ਲੇਵਾ ਲੈ, ਥਾਂ ਤੁਹਾਨੂੰ ਕੁਆਲਿਟੀ ਦੇਖ ਲੈ, ਆਹ ਭਰਨੀਆਂ ਇਹਨਾਂ ਢਿੱਲਾਂ ਜਿਹੜੀਆਂ ਲੈ ਲੈ, ਆਹ ਤਾਂ ਭਰੂਗੀ ਕਿ ਨਹੀਂ।
ਸਹੀ ਗੱਲ ਆ, ਭਰਨੀਆਂ ਢਿੱਲਾਂ ਨੇ, ਕਮਾਲ ਦਾ ਆਰਡਰ ਤਿਆਰ ਕਰਕੇ ਸੂਣਾ। ਸਹੀ ਗੱਲ ਆ, ਲੈ ਕੱਪੜੇ ਵਰਗਾ ਆਰਡਰ।
ਹਾਂ, ਦੁੱਧ 20 ਪਾ ਜੇ ਤਾਂ 20 ਪਾ ਜੇ, ਚੱਲ ਆਪਾਂ ਤਾਂ 18 ਹੀ ਕਹਿੰਦੇ ਕਿ ਨਹੀਂ।
ਹਾਂ ਬਾਈ, ਬਾਕੀ ਅਗਲੇ ਦੀ ਸੇਵਾ ਹਨਾ।
ਹਾਂ, 18 ਕਿਲੋ ਦਾ ਗਾਰੰਟੀ ਆ।
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਆ?
ਇਹ ਦੇ ਦਾਂਗੇ ਜੀ 60,000 ਰੁਪਏ ਦੀ।
ਲੈ ਬਾਈ ਜਮਾ ਜਾਇਜ਼ ਮੁੱਲ ਕੀਤਾ, ਬਾਕੀ ਹਜੇ ਕੱਚੀ ਆ, ਕੱਚੀਆਂ ਵਾਲਾ ਮੁੱਲ ਆ।
ਹਾਂ, ਕੱਚੀ ਆ। ਹਾਂ, ਕੱਚੀਆਂ ਵਾਲਾ ਮੁੱਲ, ਸਹੀ ਗੱਲ ਹੈ।
ਹਾਂ 60,000 ਰੁਪਏ ਦੀ ਬਾਈ ਕਹਿੰਦਾ ਬੈੜ
ਹਾਂ, ਜੇ ਇੱਥੇ ਬੱਚਾ ਧਰਿਆ ਹੁੰਦਾ ਵੀ 65,000 ਦੀ ਆਪਣੀ ਸਿੱਧੀ ਸੀ।
ਸਿੱਧੀ ਸੀ ਬਾਈ, ਕੱਦ ਵੱਡ ਵਾਲੀ ਵੈੜ ਆ, ਕੋਈ ਛੋਟੀ ਨਹੀਂ, ਤੇ ਮੁੱਲ ਜਾਇਜ਼ ਆ, ਮੌਕੇ ਤੇ ਮਾਨਤਾਣੇ ਚ ਵੀ ਹੋ ਜੂ ਭਰਾ।
ਹੂੰ, ਹਾਂਜੀ ਹਾਂਜੀ, ਕਰਦਾ ਕੋਈ ਗੱਲ ਨੀ।
ਠੀਕ ਆ ਬਾਈ, ਨਗ ਸੀਗੇ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।